ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ। ਟਾਈਮ ਤਕਰੀਬਨ ਨੌ ਵਜਣ ਵਾਲੇ ਨੇ। ਆਪਾਂ ਅੱਜ ਚੱਲੇ ਹਾਂ ਦਿੱਲੀ airport ਵੱਲ ਨੂੰ। ਆਪਣੇ ਬਾਬਾ ਜੀ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਛੱਡ ਕੇ ਆਉਣਾ ਆਪਾਂ ਨੇ ਉੱਥੇ airport ਤੋਂ। ਤੇ ਉਹ ਸਾਥੀ ਬੈਠਾ, ਇੱਕ ਗੀਤਕਾਰ ਹੋਰ ਮਿਲ ਗਿਆ ਆਪਾਂ ਨੂੰ ਆਪਣੇ ਨਾਲ। ਬਾਬਾ ਤਾਂ ਪੱਕਾ ਹੀ ਰਹਿਣ ਲੱਗ ਗਿਆ ਹੁਣ।
ਗੁੱਡ ਈਵਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੇ ਅੱਗੇ ਅਸੀਂ ਕਹਿਣਾ ਨਹੀਂ ਕੁਛ,
ਅੱਜ ਤਾਂ ਕੰਡੇ ਅੱਜ ਤਾਂ ਕੰਡੇ ਤੇ ਆ ਬਾਬਾ ਪੂਰਾ, ਅੱਗੇ ਤਾਂ ਡਾਊਨ ਜਾ ਹੋ ਜਾਂਦਾ, ਅੱਗੇ ਤਾਂ ਨੀਂਦ ਨੀਂਦ ਖਿੱਚ ਲੈਂਦੀ ਇਹਨਾਂ ਨੂੰ।
ਅੱਗੇ ਕਹਿਣਾ ਨਹੀਂ ਕੁਛ ਅਸੀਂ ਨੇ ਉਹ।
ਨੌ ਵੱਜ ਗਏ, ਕਿਉਂਕਿ ਅਸੀਂ ਪਿੱਛੇ ਤੇਲ ਤੂਲ ਪਵਾਉਣ ਲੱਗੇ ਗੱਡੀ 'ਚ, ਤਾਂ ਕਰਕੇ ਰੁਕ ਗਏ ਸੀ। ਕੁਛ ਉਹ ਹੜ੍ਹਾਂ ਕਰਕੇ ਜਿਹੜਾ ਰਸਤਾ ਜਿਹਾ ਖਰਾਬ ਹੈ ਵੀ ਉਹ ਕੱਢ ਲਈਏ ਪਹਿਲਾਂ। ਕੈਥਲ ਪਹੁੰਚਣ ਵਾਲੇ ਆ, ਚੱਲੇ ਸੀ ਆਪਾਂ ਸਾਢੇ ਸੱਤ ਵਜੇ ਦੇ ਨੇੜੇ ਤੇੜੇ ਚੱਲੇ ਸੀ। ਆਰਾਮ ਨਾਲੇ ਚੱਲਦੇ ਆ ਕਿਉਂਕਿ ਰਸਤਾ ਜਿਹੜਾ ਇਹ ਉੱਪਰਾ ਜਿਹਾ ਰਸਤਾ, ਤਾਂ ਕਰਕੇ ਆਰਾਮ ਨਾਲੇ ਚੱਲਣਾ ਪੈਂਦਾ। ਰਾਹ 'ਚ ਖੜਾਂਗੇ ਕਿਤੇ, ਚਾਹ ਚੂਹ ਦਾ ਬ੍ਰੇਕ ਲਵਾਂਗੇ। ਕਪੂਨ ਗਾਂਵ ਲਿਖਿਆ ਇੱਥੇ, ਕਪੂਨ ਗਾਂਵ ਕੋਈ ਪਿੰਡ ਦਾ ਨਾਂ ਹੋਊਗਾ। ਅੱਗੇ ਰਸਤਾ ਦੇਖਦੇ ਆ ਕਹੇ ਜਿਹਾ ਮਿਲਦਾ। ਜੇ ਕਿਤੇ ਨੀਂਦ ਨੂੰਦ ਆਉਂਦੀ ਦਿਸੀ ਤਾਂ ਆਪਾਂ ਰਾਹ 'ਚ ਖੜਾਂਗੇ ਚਾਹ ਪੀਣ ਵਾਸਤੇ। ਵੈਸੇ ਤਾਂ ਠੀਕ ਹੈ, ਰੋਟੀਆਂ ਰਾਟੀਆਂ ਖਾਏ, ਪ੍ਰਸ਼ਾਦੇ ਤਾਂ ਨਹੀਂ ਛਕਣੇ ਬਾਬਾ ਜੀ?
ਓਕੇ ਹੈ।
ਨਾ ਜੀ, ਬਸ ਬਸ।
ਬਸ ਸਾਰੇ ਫਿੱਟ ਹੈ ਕੰਮ। ਜੇ ਸੌਂਦੇ ਸੁੰਦੇ ਦਿਸੇ ਤੁਹਾਨੂੰ ਵਿੱਚ ਦਿਖਾਵਾਂਗੇ, ਸ਼ੂਟ ਕਰਾਂਗੇ। ਜਿਹੜਾ ਬੰਦਾ ਪਹਿਲਾਂ ਸੌਊਗਾ, ਵੈਸੇ ਸੌਣ ਵਾਲਾ ਕੋਈ ਹੈ ਤਾਂ ਸਹੀ ਨਹੀਂ ਸਾਡੇ ਚੋਂ। ਬਾਬੇ ਦਾ ਕੋਈ ਪਤਾ ਨਹੀਂ ਹੈਗਾ ਕਿਉਂਕਿ ਬਾਬਾ ਥੋੜਾ ਜਿਹਾ ਛੇਤੀ ਸੌਣ ਦਾ ਚਾਹਵਾਨ ਹੈ। ਚਲੋ ਅੱਗੇ ਮਿਲਦੇ ਆ ਫਿਰ ਤੁਹਾਨੂੰ ਚਾਹ ਪਾਣੀ ਤੇ, ਜਿੱਥੇ ਵੀ ਰੁਕਦੇ ਆਪਾਂ ਫਿਰ ਤੁਹਾਨੂੰ ਉੱਥੇ ਦਿਖਾਵਾਂਗੇ ਕਿੱਥੇ ਰੁਕਿਆ, ਕੀ ਖਾਣੇ ਪੀਣੇ ਅੱਜ। ਉਦੋਂ ਬਾਅਦ ਚ ਜਾਣਾ ਸੀ ਨੇ bangla shaib, ਗੁਰਦੁਆਰਾ ਸਾਹਿਬ ਜਾਣਾ। ਦੇਖਦੇ ਆ ਉੱਥੇ ਜੇ ਰੈਸਟ ਰੁਸਟ ਕਰਾਂਗੇ ਕਿਉਂਕਿ ਫਲਾਈਟ ਤਾਂ ਉੱਥੇ ਵਿਊ ਦਿਖਾਵਾਂਗੇ, ਕਿਉਂਕਿ ਫਲਾਈਟ ਤਾਂ ਆਪਣੀ ਕੱਲ ਨੂੰ ਹੈ, ਅੱਜ ਨਹੀਂ ਹੈਗੀ।
ਉੱਥੇ ਦਾ ਵਿਊ ਵੀ ਦਿਖਾਵਾਂਗੇ ਤੁਹਾਨੂੰ ਵਿੱਚ।
ਅਸੀਂ ਪਹਿਲੀ ਚੱਲ ਪਏ ਵੀ ਆਰਾਮ ਨਾਲ ਚੱਲਾਂਗੇ, ਕਿਹੜਾ ਕਾਹਲੀ ਆਪਾਂ ਨੂੰ। ਟੋਲ ਟੈਕਸ ਆ ਗਿਆ, ਇਹ ਜਿਹੜੀ ਉਹ ਭਰਾਉਂਦੇ ਨੇ ਨਾਨਕ ਚੱਕ, ਨਾਨਕ ਚੱਕ ਭਰਾਉਂਦੇ ਨੇ ਜਿਹੜੀ, ਕਿਉਂਕਿ ਜੇ ਤਾਂ ਆਪਣਾ ਹੁੰਦਾ ਇਹ ਨੇੜੇ ਤੇੜੇ ਵਾਲਾ ਟੋਲ ਟੈਕਸ ਫੇਰ ਤਾਂ ਆਪਾਂ ਦਿੰਦੇ ਨਹੀਂ ਹੈਗੇ ਛੇਤੀ ਛੇਤੀ ਤਾਂ।
ਨਾਨਕ ਤੱਕ ਭਰਾਉਂਦੇ।
ਵੈਸੇ ਤਾਂ ਫਾਸਟ ਟੈਗ ਲੱਗਿਆ, ਉਹ ਕੋਈ ਗੱਲ ਨਹੀਂ ਹੈਗੀ, ਪਰ ਜਿਹੜੇ ਹਿਸਾਬ ਨਾਲ ਇਹ ਫਾਸਟ ਟੈਗ ਲਵਾਏ ਹੋਏ ਨੇ ਆਪਾਂ ਨੇ ਜਾਂ ਟੈਕਸ ਦਿੰਨੇ ਆ, ਉਹ ਹਿਸਾਬ ਦੇ ਬਾਬਾ ਜੀ ਰੋਡ ਤਾਂ ਨਹੀਂ ਹੈਗੇ ਹਨਾ ਇਹ ਇਹ ਰੋਡ ਉਹ ਹਿਸਾਬ ਦੇ ਹੈਗੀ ਨਹੀਂ, ਪਤਾ ਨਹੀਂ ਕਿੱਥੇ ਖਾਚਾ ਜੇ, ਕੁਝ ਨਹੀਂ ਪਤਾ ਲੱਗਦਾ ਹੈਗਾ ਉਰੇ।
ਹਾਂ, ਬਿਲਕੁਲ ਹੀ ਰੋਡ ਨਹੀਂ ਜਾਂ
ਅੱਗੇ ਮਿਲਦੇ ਤੁਹਾਨੂੰ ਚਾਹ ਚੂ ਪੀ ਕੇ, ਫਿਰ ਕੀ ਬਣਦਾ ਚਾਹ ਪੀਵਾਂਗੇ ਜਿੱਥੇ ਕਟਾ ਲਈਏ ਮਾੜੀ ਜੀ ਪਰਚੀ, ਇੱਥੋਂ ਕੀ ਬਣਦਾ। ਜਦੋਂ ਬਾਬੇ ਮੈਨੂੰ ਐ ਦੱਸ, ਜਦੋਂ ਮੈਂ ਕਿਹਾ, ਜਦੋਂ ਮੈਨੂੰ ਕਿਹਾ, ਮੈਂ ਕਿਹਾ ਇਹ ਢਾਬਾ ਆ ਗਿਆ ਹਨਾ, ਪਤਾ ਤੈਨੂੰ ਉਦੋਂ?
ਨਾ, ਮੈਨੂੰ ਉਦੋਂ ਪਤਾ, ਕਹਿੰਦਾ ਇੱਕ ਤਾਂ ਗਿਆ, ਕਹਿੰਦਾ ਟੱਪ ਗਿਆ, ਕਹਿੰਦਾ ਇੱਕ।
ਲੈ
ਦੋਨੇ ਦੋਨੇ ਕਿਹਾ ਤੇ ਜੀ ਵੀ ਦੋਨੇ ਟਪਕ ਗਏ। ਬਾਬਾ ਵੀ ਮਾਰ ਗਿਆ ਤੀ ਟੂਲਾ, ਕਹਿੰਦਾ ਇਹ ਤਾਂ ਖਾਚੇ 'ਚ ਗੱਡੀ ਵੱਜੀ ਹੈ, ਕਹਿੰਦਾ ਤਾਂ ਕਰਕੇ ਲੱਗਦਾ। ਹਾਂ ਸੌਂ ਗਿਆ ਜੀ ਬਾਬਾ ਤਾਂ।
ਹੁਣ ਸੌਂ ਜਾਓ ਆਰਾਮ ਨਾਲ, ਹੁਣ ਸੌਂ ਜਾਓ ਰੋਟੀ ਖਾ ਕੇ।
ਹੈ
ਤੂੰ ਤਾਂ ਪਹਿਲੀ ਨਹੀਂ ਮੰਨਦੇ, ਹੁਣ ਤਾਂ ਰੋਟੀ ਪੱਕ ਜੂ ਅੰਦਰ ਤੁਹਾਡੇ।
ਨਾ, ਹੁਣ ਨਹੀਂ ਸੌਂਦਾ, ਹੁਣ ਨਹੀਂ ਸੌਂਦਾ।
ਆਹੋ ਲੈ ਤੈਨੂੰ ਸੁੱਤਾ ਦਿਖਾਊ। ਉਹਦੇ ਵੀ ਇਹੀ ਕਰਿਆ ਬਾਬੇ, ਅਸੀਂ ਤਰਨ ਤਾਰਨ ਤੋਂ ਜਦੋਂ ਆਏ ਆ, ਇਹ ਤਾਂ ਜਿਉਂ ਸੁੱਤੇ ਸ਼ੇਰ ਆ, ਮੁੜ ਕੇ ਨਹੀਂ ਮਹਿਲਾਂ ਚੋਂ ਉਠਾ ਲਏ ਨੇ ਮੈਂ ਉਹਦੇ।
ਉਹ ਪਹਿਲਾਂ ਪਹਿਲਾਂ ਉਹ ਸੁੱਤਾ ਤੇਰਾ ਯਾਰ।
ਇਹ ਇਹ ਜਿੱਥੇ ਪਿੱਛੇ ਜੇ ਸੜਕ ਖਰਾਬ ਸੀ ਹਨਾ, ਉੱਥੇ ਇਹਨੇ ਟੂਲਾ ਮਾਰਿਆ, ਮੈਂ ਇਹਦੇ ਕੰਨੀ ਦੇਖਿਆ ਹਨਾ, ਇਹਨੂੰ ਪਤਾ ਨਹੀਂ ਲੱਗਿਆ ਵੀ ਇਹਨੇ ਮੇਰੇ ਕੰਨੀ ਦੇਖਿਆ, ਇਹਨੂੰ ਪਤਾ ਨਹੀਂ ਹੈਗਾ।
ਹੂੰ ਅੱਛਾ ਅੱਛਾ,
ਬਾਅਦ ਚ ਜਦੋਂ ਦੁਬਾਰਾ ਖੱਡਾ ਜਾਏ ਉਦੋਂ ਉੱਠਿਆ ਇਹ, ਮੈਂ ਤੂੰ ਵੀ ਸੌਂ ਗਿਆ ਸੀ ਓਏ। ਕਹਿੰਦਾ ਨਾ, ਕਹਿੰਦਾ ਖੱਡਾ ਆ ਗਿਆ ਸੀ।
ਪਿਛਲੇ ਪਹਿਲਾਂ ਕੌਣ ਸੁੱਤੇ ਤੇ ਪਹਿਲਾਂ ਕੌਣ ਸੁੱਤੇ ਤੇ
ਪਹਿਲਾਂ ਵਾਲੀ ਗੱਲ ਛੱਡ, ਮੈਂ ਤੇ
ਇਹ ਪਹਿਲਾਂ ਹੀ ਛੱਡ ਦੂੰ।
ਨਾ, ਇਹ ਪਹਿਲਾਂ ਕਿਹੜੇ ਟੱਪ ਕੇ ਤੇ?
ਤੇਰੀ ਗੱਲ ਕੱਢ ਖੜ।
ਓ ਯਾਰ ਮੇਰੀ ਗੱਲ ਸੁਣ, ਮੈਂ
ਇੱਕ ਗੱਲ ਸੁਣੋ ਜੀ, ਮੇਰੀ ਸੁਣੋ ਗੱਲ ਬਾਬੇ ਹਨਾ, ਜਿਹੜੇ ਬੰਦੇ ਪਿੱਛੇ ਬੈਠੇ ਨੇ ਆਪਾਂ ਨੂੰ ਪਿਛਲੇ ਬੰਦਿਆਂ ਦਾ ਨਹੀਂ ਹੈਗਾ, ਪਿਛਲੇ ਦਾ ਤੇ ਸੌਂ ਜਾਣਾ, ਜਿਹੜਾ ਬੰਦਾ ਨਾਲ ਬੈਠਾ ਉਹ ਤਾਂ
ਪਹਿਲਾਂ ਗੁਰੂ ਕੇ ਜਾਂ ਜਹਾਜ਼ ਚੜਿਆ ਨਾ ਨਾ
ਨਾਲ ਬੈਠਾ ਇੱਕ ਦੋ ਤਿੰਨ ਸੀਟਾਂ ਤੇ ਸੌਣਾ ਮਨਾ ਹੈ,
ਹਾਂ ਜਾਂ ਤਾਂ ਅਗਲਾ ਕੰਡਕਟਰ ਸਾਈਡ ਨਾ ਬੈਠੇ।
ਜਾਂ ਨਾ ਬੈਠੇ ਕਲਿੰਡਰੀ ਨਾ ਕਰੇ ਅਗਲਾ।
ਹੂੰ ਕੈ ਵੱਜ ਗਏ?
ਆ ਦੇਖ ਆ ਵੀ ਚੜ ਗਿਆ ਸੀ ਗੁਰੂ ਕੇ ਜਹਾਜ਼।
ਨਾ, ਮੈਂ ਤਾਂ ਘਬਰਾਹਟ ਕਰਕੇ ਪਿਆ ਸੀ ਐਵੇਂ ਕਰਕੇ।
ਅੱਛਾ
ਘਬਰਾਹਟ ਤੇ ਬਹਾਨੇ ਨੇ, ਉਹ ਕਹਿੰਦਾ ਖਾਚਾ, ਉਹ ਕਹਿੰਦਾ ਘਬਰਾਹਟ,
ਆ ਕਹਿੰਦਾ ਮੇਰੇ ਅੱਖਾਂ ਤੱਕਦੀਆਂ ਨੇ,
ਇਹ ਕਹਿੰਦਾ ਬ੍ਰੇਕਾਂ ਲੱਗੀਆਂ ਨੇ।
ਅੱਖਾਂ ਤੱਕਦੀਆਂ ਨੇ ਕਹਿੰਦਾ ਮੇਰੀਆਂ।
ਸੌਂ ਤਾਂ ਗਏ ਤੇ ਤੁਸੀਂ ਮੰਨੋ, ਇਹ ਤਾਂ ਮੰਨਣਾ ਪਿਆ।
ਸੌਂ ਗਿਆ ਜੀ?
ਹਾਂ ਪੱਕਾ ਸੌਂ ਗਏ ਤੇ ਜੀ।
ਪਤਾ ਨਹੀਂ ਫਿਰ।
ਕੈ ਵੱਜ ਗਏ?
ਲੈ ਫੜ,
ਗਿਆਰਾਂ ਵੱਜ ਗਏ,
ਲੈ ਫੜ।
ਰੇ
ਗਿਆਰਾਂ ਵੱਜ ਗਏ। ਬਾਬਾ ਲਲਕਰੇ ਮਾਰ ਰਿਹਾ ਉਹਨਾਂ ਨੂੰ,
ਮੰਗਾ।
ਤੰਗ ਹੋ ਰਿਹਾ। ਰੋਟੀ ਖਾਣ ਦਾ ਟਾਈਮ ਹੋ ਗਿਆ, ਦੁਬਾਰਾ ਚਾਹ ਚੂ ਪੀਵਾਂਗੇ।
ਨਾ ਬਾਈ, ਵਲੌਗ ਪਊਗਾ ਉਧਰ, ਦੇਖ ਲਾ। ਪਤਾ ਹੀ ਉਹਨਾਂ ਨੂੰ ਵੀ ਅਸੀਂ ਆਏ ਵਾਰੀ ਝੱਲ ਮਾਰਦੇ
ਵਲੌਗ ਪਾ ਦੇਣਾ ਬਾਬੇ ਤੇਰਾ। ਠੰਡ ਹੈ ਨਾ, ਠੰਡ ਤਾਂ ਹੈਗੀ ਆ
ਜਦੇ ਆ।
ਨਾ ਤੂੰ ਕਹਿੰਦਾ ਸਵੈਟਰ ਕਾਹਦੇ ਪਾਇਆ ਬਾਬੇ?
ਨਾ ਬਾਹਰ ਤਾਂ ਠੀਕ ਹੈ ਜੀ, ਗੱਡੀ 'ਚ ਤਾਂ ਨਹੀਂ ਆਪਾਂ ਨੂੰ ਲੱਗਦੀ, ਗੱਡੀ 'ਚ ਤਾਂ ਗੱਡੀ 'ਚ ਠੰਡ ਲੱਗ।
ਆਓ ਤਾਂ ਠੀਕ ਹੈ, ਸਵੈਟਰ ਤਾਂ ਪਾਉਣਾ ਹੀ ਪੈਂਦਾ ਹੁਣ, ਠੰਡ ਫੱਗਣ ਚੱਲ ਪਿਆ ਅੱਜ।
ਹਾਂ ਇਹ ਤਾਂ ਹੈ।
ਇਹ ਚੰਦ ਨੂੰ ਗ੍ਰਹਿਣ ਲੱਗਿਆ ਦਿਖਾਈਏ, ਕਮਾਰੇ ਕੈਮਰਾ,
ਹਾਂ ਚੰਦ ਨੂੰ ਗ੍ਰਹਿਣ ਲੱਗਿਆ, ਚੰਦ ਨੂੰ ਗ੍ਰਹਿਣ ਲੱਗਿਆ, ਕੁਝ ਨਹੀਂ ਦੀਦਾ ਚੰਦਰ ਵਾਂਗ ਤਾਰੇ ਦੀਦੇ ਨੇ।
ਕੈਮਰਾ ਤੇ ਕਮਾਰੇ ਬੜਾ ਹੈ ਬੰਬੇ ਕੰਨੀ।
ਨੂਣੇ ਖਾ ਲਓ ਇੰਨੇ। ਉਹ ਪੈ ਚੁੱਕੀ ਰੇੜ, ਰੋਟੀ ਖਾਧੀ ਗਈ, ਉਹ ਪਾ ਦਿਓ। ਖਾ ਗਏ ਓਏ, ਖਾ ਗਏ ਨਾ? ਹਾਂਜੀ
ਆਪਾਂ ਭੱਜ ਕੇ ਚੱਲੀਏ, ਉਹਨੂੰ ਛੱਡ ਕੇ ਚੱਲੀਏ।
ਕਿੱਥੇ? ਹਾਂ ਬਾਗ ਚੱਲਦੇ ਚਾਹ ਪੀਣ ਚੱਲੇ, ਜਾਮ ਹੋ ਰਿਹਾ।
ਮਾੜਾ ਜਿਹਾ ਗੱਡੀ ਸਟਾਰਟ ਕਰ, ਖੜ ਜਾ, ਮੈਂ ਗੱਡੀ ਸਟਾਰਟ ਕਰਕੇ ਜਾ ਜਾ ਚੱਲਦੇ ਓਏ ਕੁਲਵੰਤ।
ਆ ਚੱਲੀਏ ਬਾਬੇ ਓਏ, ਆ ਚੱਲੀਏ। ਰੁੱਸ ਜੂ, ਰੁੱਸ ਕੇ ਭੱਜ ਲੂ ਬਾਹਣ ਬਾਹਣ ਕਰਨੀ ਨੂੰ। ਬਾਬੇ ਨੇ ਸ਼ਿਮਲੇ ਵਾਲਾ ਮਾਹੌਲ ਬਣਾ ਤਾ ਉਰੇ ਵੀ। ਕਰਤੇ ਜਾ, ਕਰਤੇ ਜਾ।
ਡੇਢ ਜੱਗ ਦਾ ਪਾਣੀ ਦਾ ਪੀ ਗਿਆ, ਡੇਢ ਜੱਗ ਦਾ ਪਾਣੀ ਦਾ ਪੀ ਗਿਆ। ਦੇਖੀ ਟਰਾਲੀ ਭਰੀ ਪਈ, ਦੇਖੀ ਬੈੱਡ ਲੱਗਿਆ ਪਿਆ ਟਰਾਲੀ ਨੂੰ ਦੇਖਦਾ।
ਇਹ ਕਾਨੂੰ ਚੜਦਾ, ਇਹ ਖਾਣੂ ਚੜਦਾ ਹੈ।
ਇਹ ਖੜਿਆ ਨਹੀਂ ਜਾ ਰਿਹਾ ਤਾਂ। ਓਏ ਇਹਨੂੰ ਮਾਰੋਗੇ ਤੁਸੀਂ ਓਏ ਜਵਾਕ ਨੂੰ, ਨਾ ਗਵਾਇਆ ਕਰੋ ਇਹਨਾਂ।
ਬਾਬੇ ਨੇ ਸ਼ਿਮਲੇ ਵਾਲਾ ਕੰਮ ਕਰਦਾ, ਸ਼ਿਮਲੇ ਵੀ ਨਹੀਂ ਕਰਿਆ ਤੀ।
ਅੱਛਾ
ਬਾਹੇ ਠੀਕ
ਦੋ ਵੱਜ ਗਏ ਚਾਲੀ ਮਿੰਟ ਹੋ ਗਏ। ਹੁਣ ਪਹੁੰਚਿਆ ਰੂਮ ਚ ਫਿਰ ਤਾਂ ਬਾਬਾ ਦੋ ਰੂਮ ਲਏ ਨੇ।
ਤੇ ਖਾਂਦੇ ਲੱਗਦੀ
ਦੇਖਦਾ ਕੀ ਬਣਦਾ ਨਾ, ਠੰਡ ਠੰਡ ਤਾਂ ਲੱਗਦੀ ਨਾ, ਨੀਂਦ ਆਉਣ ਲੱਗ ਰਹੀ ਹੈ।
ਹੈ।
ਫੇਰ ਜਿਹੜੇ ਬੰਦੇ ਨੂੰ ਛੱਡ ਕੇ ਆਉਣਾ ਆਪਾਂ ਨੇ ਕੱਲ੍ਹ, ਉਹਨਾਂ ਨੇ ਅੱਡ ਰੂਮ ਲੈ ਲਿਆ, ਦੋ ਲੈ ਲਏ, ਮਤਲਬ ਜਿਹੜੇ ਚਾਰ ਜਣੇ ਤਾਂ ਇੱਕ ਰੂਮ 'ਚ ਐਡਜਸਟ ਹੁੰਦੇ ਨੇ। ਇਹ ਤਾਂ ਸੌਂ ਕੇ ਆਏ ਨੇ ਰਾਹ 'ਚ ਫੇਰ। ਪੌਣੇ ਤਿੰਨ ਵੱਜ ਰਹੇ ਨੇ, ਸਵੇਰੇ ਛੇ ਵਜੇ ਫੇਰ ਉੱਠਣਾ। ਬਹੁਤ ਔਖੇ ਸਫ਼ਰ ਨੇ ਜ਼ਿੰਦਗੀ ਦੇ, ਕੋਈ ਚੱਕਰ ਨਹੀਂ। ਬਾਬਾ ਠੀਕ ਹੈ?
ਹੂੰ, ਠੀਕ ਹੈ।
ਮੈਂ ਪਿਆ ਬਾਬਾ ਦੇਖ ਲਿਆ।
ਠੀਕ ਹੈ ਜੀ, ਪੂਰੇ ਐਨ ਕਾਇਮ ਹੈ।
ਕੁੱਤੇ ਭਕਾਈ ਕਰਾਤੀ ਸਾਡੇ ਬੰਦੇ
ਬਸ ਰੂਮ ਨਾ ਮਿਲਣ ਕਰਕੇ ਕੁੱਤੇ ਭਕਾਈ ਹੋ ਗਈ ਥੋੜੀ।
ਸਾਡੇ ਬੰਦੇ ਨੇ ਜਿਹੜੇ, ਉਹਨਾਂ ਨੇ ਸਾਡੀ ਕੁੱਤੇ ਭਕਾਈ ਕਰਾਤੀ। ਉਹ ਐਂ ਕਰਵਾਤੀ ਵੀ ਇੱਕ ਬੰਦਾ ਤਾਂ ਚਲੋ ਜਿਹੜਾ ਬੰਦਾ ਗੱਡੀ ਚਲਾ ਰਿਹਾ ਠੀਕ ਹੈ, ਦੂਜੇ ਬੰਦੇ ਨੂੰ ਫਿਰਨਾ ਤੁਰਨਾ ਪੈਂਦਾ, ਕੁੱਤੇ ਭਕਾਈ ਵਾਲਾ ਕੰਮ ਹੁੰਦਾ ਜੀ।
ਹੋਰ।
ਦਿੱਲੀ ਹੈ ਨਾ, ਦਿਲ ਵਾਲੋਂ ਕੀ ਦਿੱਲੀ ਹੈ, ਦਿੱਲੀ ਦੇ ਦਿਲ 'ਚ ਬੈਠੇ ਅਸੀਂ। ਸਵੇਰੇ ਤਿਆਰ ਹੋ ਕੇ bangla shaib ਗੁਰਦੁਆਰੇ 'ਚ ਜਾਵਾਂਗੇ। ਆਹ ਫੋਨ ਪਤਾ ਨਹੀਂ ਕਿਹਦਾ ਆ ਰਿਹਾ, ਮਾਮੇ ਦਾ ਫੋਨ ਹੈ, ਪੁੱਛਾਂ ਵੀ ਕੀ ਕਹਿੰਦਾ। ਦੇਖਦਾ ਫੋਨ ਆਇਆ। ਹੈਲੋ, ਹੈ ਜੀ, ਕਰੋਲ ਬਾਗ ਛੱਡੋ ਪਹਿਲਾਂ ਤਾਂ, ਆਪਾਂ bangla shaib ਚੱਲਾਂਗੇ ਸਵੇਰੇ ਮੱਥਾ ਟੇਕ ਕੇ। ਅਲਾਰਮ ਤਾਂ ਤੁਸੀਂ ਲਾ ਲਓ ਪੰਜ ਵਜੇ ਦਾ ਲਾ ਲਓ ਬਸ, ਠੀਕ ਹੈ।
ਪੰਜ ਵਜੇ ਦਾ।
ਠੀਕ ਹੈ ਜੀ। ਲਓ ਜੀ, ਫੋਨ ਆਇਆ ਸੀ, ਕਹਿੰਦੇ ਅਲਾਰਮ ਕਿੰਨੇ ਵਜੇ ਦਾ ਲਾਈਏ? ਅਲਾਰਮ ਲਾ ਲਓ ਭਾਈ, ਮੈਂ ਕਿਹਾ ਪੰਜ ਵਜੇ ਦਾ। ਤਿੰਨ ਤਾਂ ਵੱਜ ਗਏ, ਦੋ ਘੰਟੇ ਨੂੰ ਕਿਹੜਾ ਨੀਂਦ ਆਊਗੀ। ਚਲੋ ਜੋ ਵੀ ਹੁੰਦਾ ਸਵੇਰੇ ਮਿਲਦਾ ਤੁਹਾਨੂੰ। ਵੈਸੇ ਤਾਂ ਗੁੱਡ ਮਾਰਨਿੰਗ ਹੋ ਚੁੱਕੀ ਹੈ, ਘੜੀ ਵੀ ਨਹੀਂ ਚੱਲਦੀ ਹੁਣ ਤਾਂ, ਡਾਊਨ ਡਾਊਨ ਹੋ ਗਈ ਗੱਡੀ। ਸਵੇਰੇ ਮਿਲਾਂਗੇ ਤੁਹਾਨੂੰ ਫਿਰ। ਆਹ ਬਾਥਰੂਮ ਹੈ, ਫਿਰ ਦਿਖਾਵਾਂਗੇ ਤੁਹਾਨੂੰ। ਫੋਨ ਆ ਰਿਹਾ ਫਿਰ ਉਹਦਾ, ਬਾਬੇ ਦੇ ਮਾਮੇ ਦਾ ਫੋਨ ਆ ਰਿਹਾ ਦੁਬਾਰਾ। ਉੱਥੇ ਬਾਬੇ ਜੀ ਗੱਲ
ਹੈਲੋ, ਹਾਂ ਦੱਸ, ਕਿੰਨਾ ਰਸਤਾ ਕਹਿੰਦਾ ਕਰੋਲ ਬਾਗ ਦਾ ਉਰੋਂ?
ਕਰੋਲ ਬਾਗ ਕੀ ਲੈਣ ਜਾਣਾ ਆਪਾਂ ਨੇ?
ਕਰੋਲ ਬਾਗ ਕੀ ਕਰਨ ਜਾਣਾ ਤੈਂ? ਕਿਉਂ? ਸਮਾਨ ਲੈਣਾ ਹੈ।
ਦਸ ਵਜੇ ਤੋਂ ਪਹਿਲਾਂ ਤਾਂ ਕਰੋਲ ਬਾਗ ਨਹੀਂ ਖੁੱਲ੍ਹਦਾ।
ਦਸ ਵਜੇ ਤੋਂ ਪਹਿਲਾਂ ਕਰੋਲ ਬਾਗ ਨਹੀਂ ਖੁੱਲਦਾ, ਠੀਕ ਹੈ? ਪਹਿਲਾਂ bangla shaib. ਕੋਈ ਨਾ, ਫਿਰ ਪਹਿਲਾਂ bangla shaib ਜਾ ਕੇ ਉਰੀ ਵਕਤ ਚੱਲਾਂਗੇ ਯਾਰ। ਕੀ ਕਰੋਲ ਬਾਗ airport ਕਣੀ, ਮੇਰੀ ਗੱਲ ਸੁਣ, airport ਕਣੀ ਆਊਗਾ ਕਰੋਲ ਬਾਗ, ਇੱਧਰ ਨਹੀਂ ਹੈਗਾ।
ਲੜਾਈ ਪਊਗੀ ਅੱਜ ਸਾਡੀ ਪੱਕਾ, ਪੰਗੇ ਲਊਗਾ ਹਟ ਤੇ ਲਊਗਾ। ਚਲੋ ਸਵੇਰੇ ਮਿਲਦਾ ਤੁਹਾਨੂੰ, ਬਾਏ ਬਾਏ। ਹਾਂਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਟਾਈਮ ਹੋ ਰਿਹਾ ਹੈ ਛੇ ਵੱਜ ਗਏ ਦਸ ਮਿੰਟ ਹੋ ਗਏ ਸਵੇਰ ਦੇ। ਕੋਈ ਸਾਈ ਤਾਂ ਹੈ ਹੀ ਨਹੀਂ, ਸਾਰੀ ਰਾਤ ਹੈ। ਉਹ ਜਿਵੇਂ ਖਾਣ ਪੈਣੀ ਵਾਲਾ ਕਹਿੰਦਾ ਹੁੰਦਾ, ਬੇਫਿਕਰਾਂ ਦੀ ਮੋਟਰ ਤੇ ਸੌਂਦਾ ਬੱਲੀਏ, ਉਹਦੀ ਨੀਂਦ ਕਿੱਥੋਂ ਆ ਗਈ ਮੋਟਰਾਂ ਦੇ ਵਿੱਚੋਂ। ਨੀਂਦ ਨੂੰ ਤਾਂ ਕੋਈ ਨਹੀਂ ਆਈ। ਤੁਹਾਨੂੰ ਦੱਸਿਆ ਸੀ ਤਿੰਨ ਵਜੇ ਆ ਕੇ ਪਏ ਆ, ਦੋ ਘੰਟੇ ਹੀ ਲੰਘ ਗਏ, ਸਾਢੇ ਚਾਰ ਵਜੇ ਨੂੰ ਉੱਥੇ ਪਹੁੰਚਿਆ। ਚਾਹ ਚੂਹ ਪੀਵਾਂਗੇ। ਗੁਰਦੁਆਰਾ bangla shaib ਜਾਵਾਂ ਜਾਣਾ ਹੁਣ, ਗੁਰਦੁਆਰਾ bangla shaib ਜਾਣਾ ਹੁਣ ਆਪਾਂ ਨੇ। ਅਤੇ ਉਹ ਤੋਂ ਬਾਅਦ 'ਚ ਬਾਬਾ ਜੀ ਨੇ ਕਰੋਲ ਬਾਗ ਤੋਂ ਕੋਈ ਪਾਰਸਲ ਵਗੈਰਾ ਵਗੈਰਾ ਸਮਾਨ ਫੜਨਾ ਤੇ ਉਹ ਵੀ ਫੜ ਕੇ ਲੈ ਕੇ ਜਾਣਾ। ਉਹ ਤੋਂ ਬਾਅਦ 'ਚ ਫਿਰ airport ਤੇ ਨਹੀਂ ਹੋਵਾਂਗੇ। ਤਿਆਰ ਹੋ ਗਏ, ਪੱਗਾਂ ਪੁੱਗਾਂ ਬੰਨ੍ਹ ਲਈਆਂ, ਸਰਦਾਰੀ ਆਪਣੀ ਕਾਇਮ ਹੈ। ਅਤੇ ਓਕੇ ਰਿਪੋਰਟਾਂ ਨੇ, ਨਵੀਂ ਹਿਸਾਬ 'ਚ ਹੈ ਕੰਮ। ਉਹ ਬਾਬਾ ਖੜਾ, ਓਕੇ ਰਿਪੋਰਟ ਆ। ਚੱਪਲਾਂ 'ਚ ਫਿਰਦਾ ਮੈਂ ਕਿਉਂਕਿ ਸ਼ੂਜ਼ ਪਾ ਲਾਂਗੇ ਆਪਾਂ, airport ਜਾ ਕੇ ਪਾ ਲਾਂਗੇ। ਸ਼ੂਜ਼ ਪਾ ਕੇ ਮੇਰੇ ਤੋਂ ਗੱਡੀ ਚੱਲਦੀ ਨਹੀਂ, ਪੈਰ ਭਖਦੇ ਨੇ ਥੋੜ੍ਹੇ ਜਿਹੇ। ਬਿਮਾਰੀ ਬਹੁਤ ਨੇ, ਕੀ ਕਰੂਗਾ, ਬਿਮਾਰੀਆਂ ਨੇ ਘੇਰ ਲਿਆ। ਬਾਕੀ ਆਲ ਸੈੱਟ ਆ ਕੰਮ। ਥੋੜ੍ਹਾ ਜਿਹਾ ਅੱਖਾਂ ਸੁੱਜੀਆਂ ਹੋਈਆਂ ਨੇ, ਇਹਦਾ ਰੀਜ਼ਨ ਪਤਾ ਹੀ ਆ ਤੁਹਾਨੂੰ। ਬਾਕੀ ਓਕੇ ਰਿਪੋਰਟ, ਤੁਹਾਨੂੰ ਅੱਗੇ ਮਿਲਦੇ ਆ ਜਾ ਕੇ ਕੀ ਬਣਦਾ। ਰੂਮ ਨੰਬਰ ਤਿੰਨ ਸੌ ਇੱਕ ਠੀਕ ਸੀ, ਕੋਈ ਜ਼ਿਆਦਾ ਡੀਸੈਂਟ ਜਿਹਾ ਰੂਮ ਹੈ। ਬਸ ਆਪਾਂ ਨੇ ਤਾਂ ਰੈਸਟ ਕਰਨੀ ਸੀ ਜਾਂ ਫਰੈਸ਼ ਹੋਣਾ, ਨਹਾਉਣਾ ਵਗੈਰਾ, ਪੱਗਾਂ ਬੰਨ੍ਹਣੀ ਹੁੰਦੀਆਂ ਨੇ ਆਪਾਂ ਨੇ, ਤਾਂ ਕਰਕੇ ਆਪਾਂ ਨੂੰ ਤਾਂ ਚਾਹੀਦੀ ਹੁੰਦਾ ਇਹ ਕੁਛ। ਆਰਾਮ ਕਰ ਲਿਆ, ਘੰਟਾ ਕੁ ਆਰਾਮ ਕਰ ਲਿਆ, ਸ਼ਾਇਦ ਘੰਟਾ ਕੁ ਸੋ ਗਏ ਹੋਵਾਂਗੇ। ਬਾਕੀ ਓਕੇ ਰਿਪੋਰਟ ਹੈ, ਅੱਗੇ ਮਿਲਦਾ ਤੁਹਾਨੂੰ ਕੀ ਬਣਦਾ। ਤਿਆਰੀਆਂ ਚੱਲ ਰਹੀਆਂ ਨੇ ਜਾਣ ਦੀਆਂ। ਆਪਾਂ ਰਾਣੀ ਸੁੰਦਰਾਂ ਦੇ ਕੱਪੜਾ ਕੁਪੜਾ ਮਾਰ ਲਿਆ। ਹਾਂਜੀ ਬਾਬਾ ਜੀ, ਤਿਆਰ ਹੋ?
ਹਾਂ ਵੀਰੇ, ਹੋਰ ਕੀ ਹਾਲ ਹੈ?
ਓਕੇ ਰਿਪੋਰਟ।
ਠੀਕ ਹੋ?
ਹਾਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਆ ਜਾਓ ਫਿਰ। ਦੋ ਸੌ ਇੱਕ ਨੰਬਰ ਤੇ ਤਿੰਨ ਸੌ ਇੱਕ ਨੰਬਰ ਆਪਣਾ ਰੂਮ ਨੰਬਰ ਸੀ। ਇਹ ਰੂਮ ਨੇ, ਖੰਡਿਆਰਾ ਖੰਡਿਆਰ ਰੱਖਿਆ ਨੇ ਤਾਂ ਡੀਸੈਂਟ ਦੇ ਰੂਮ ਤੇ ਕੋਈ ਠੀਕ ਸੀ ਵੈਸੇ।
ਸੁਣਾਂਗੇ ਬੁਲਾ ਕੇ
ਹਾਂ, ਲਾ ਕੇ ਸੁਣ ਲਿਓ, ਜਹਾਜ਼ 'ਚ ਦੇਣਗੇ ਜੀ ਤੁਹਾਨੂੰ।
ਦੇਣਗੇ।
ਹੂੰ ਹੂੰ
ਅੱਛਾ
ਉਹ ਮੁੱਲ ਦੇਣਗੇ ਤੈਨੂੰ, ਪਰਸੋਂ ਲੈ ਲੈ ਇਹ ਸਾਨੂੰ ਦੇ।
ਰਾਣੀ
ਅੱਛਾ,
ਇਹਦੇ ਰਾਣੀ ਸੁੰਦਰਾ, ਦਿੱਲੀ ਦੀ ਸਵੇਰ, ਮੁੰਡੇ ਤਿਆਰ ਨੇ ਥੋੜੇ ਇੱਕ।
ਲੈ ਮੇਰੀ ਕਰ ਲੈ ਯਾਰ।
ਬਾਬਾ ਕਹਿੰਦਾ ਮੇਰੀ ਵੀਡੀਓ ਬਣਾਓ। ਆ ਜਾਓ ਜੀ।
ਆਟੋ ਵਾਲੇ ਫਿਰਦੇ ਨੇ। ਇਹ ਆ ਦਿੱਲੀ ਦੀ ਸਵੇਰ। ਆਹ ਦੇਖੋ ਜੀ, ਦੇਖਣ ਦੇ ਪਾਬੰਦੀ ਨਹੀਂ ਪਰ ਸਾਡੇ ਤੇ ਅੱਖ ਨਾ ਰੱਖ। ਰਾਣੀ ਸੁੰਦਰਾ ਲਿਖਿਆ ਤਾਂ ਆਪਾਂ ਨੇ। ਇਹ ਸਟਰੀਟ, ਉਹ ਆਹ ਹੋਟਲ ਦਾ ਨਾਮ। ਲਓ ਜੀ, ਗੁਰਦੁਆਰਾ ਸ੍ਰੀ bangla shaib ਦਿੱਲੀ ਪਹੁੰਚੇ ਆਪਾਂ। ਬਾਬੇ ਰਾਂ ਦੇ ਕਰਾਲੀ। ਇਹ ਗੁਰਦੁਆਰਾ ਸਤਾਰਾਂ ਸੌ ਤਰਾਸੀ ਈਸਵੀ ਵਿੱਚ ਬਘੇਲ ਸਿੰਘ ਜੀ ਉਹਨਾਂ ਨੇ ਬਣਵਾਇਆ ਸੀ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ ਇੱਥੇ। ਜਦੋਂ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ, ਇੱਥੇ ਸਰੋਵਰ 'ਚ ਮੰਨਿਆ ਜਾਂਦਾ ਹੈ ਵੀ ਸਾਰੀਆਂ ਬਿਮਾਰੀਆਂ ਦੁੱਖ ਦੂਰ ਹੁੰਦੇ ਨੇ। ਦਰਸ਼ਨ ਮੇਲੇ ਕਰਦੇ ਹਾਂ, ਉਸ ਤੋਂ ਬਾਅਦ 'ਚ ਤੁਹਾਨੂੰ ਸਰੋਵਰ ਵੀ ਦਿਖਾਵਾਂਗੇ। ਬਾਬਾ ਜੀ ਤਿਆਰ ਬਰ ਤਿਆਰ। ਚੱਲੀਏ ਜੀ, ਚਲੋ।
ਪਾਣੀ ਤਾਂ ਕੱਢਣੀ ਹੈ।
ਲਓ ਜੀ, ਵੱਜ ਗਏ ਨਾ, ਵੱਜ ਗਏ ਸੱਤ। ਸੱਤ ਹੀ ਗੱਲ।
ਹਾਂ ਹੁਣ
ਬੜਾ ਸਕੂਨ ਹੈ ਇੱਥੇ। ਇਹ ਪਰਾਂ ਮੂੰਹ ਕਰੀ ਬੈਠਾ, ਕਿਉਂ ਬੈਠਾ, ਆਟੋ ਪਾਟੀ ਹੋ ਗਿਆ ਸੀ ਹੁਣ ਤੋਂ ਪਹਿਲੇ। ਸਕੂਨ ਬਹੁਤ ਹੈ, ਬਹੁਤ ਜ਼ਿਆਦਾ ਸਕੂਨ ਹੈ। ਪਹਿਲੀ ਵਾਰ ਆਇਆ ਬਾਬੇ ਮੈਂ ਤਾਂ।
ਅੱਛਾ, ਬਹੁਤ ਸੋਹਣਾ।
ਪਹਿਲਾਂ ਨਹੀਂ ਆਇਆ ਮੈਂ, ਆ ਕੇ ਮੁੜ ਗਿਆ airport, ਬਹੁਤ ਵਾਰੀ ਆ ਕੇ ਮੁੜ ਗਿਆ ਮੈਂ, ਪਰ ਮਾਲਕ ਨੇ ਸਬੱਬ ਨਹੀਂ ਦਿੱਤਾ ਉਰੇ ਆਉਣ ਦਾ। ਜਦੋਂ ਚਾਹੁੰਦਾ ਉਹ ਆਪੇ ਫੇਰ, ਜਦੋਂ ਬੁਲਾਉਂਦਾ ਨਾ ਫੇਰ ਆ ਸਕਦਾ, ਪਹਿਲਾਂ ਨਹੀਂ ਆ ਸਕਦਾ।
ਹਾਂ ਹਾਂ, ਤਾਂ ਜਦੋਂ ਮਾਲਕ ਬੁਲਾਉਂਦਾ ਉਦੋਂ
ਲਓ ਜੀ, ਕਰੋ ਦਰਸ਼ਨ, ਸਵੇਰ ਦਾ ਟਾਈਮ ਹੈ। ਗੁਰਦੁਆਰਾ ਸ੍ਰੀ bangla shaib. ਲਓ ਜੀ, ਪ੍ਰਸ਼ਾਦਾ ਛਕਿਆ ਜਾ ਰਿਹਾ। ਥਾਲੀਆਂ ਦੀ ਸਿਫਤ ਹੈ ਉਰੇ, ਉਹਦੇ ਹਿਸਾਬ ਦੀਆਂ ਥਾਲੀਆਂ ਨੇ। ਮੈਂ ਤਾਂ ਚਾਹ ਪੀ ਰਿਹਾ ਕਿਉਂਕਿ ਸਵੇਰੇ ਸਵੇਰੇ ਰੋਟੀ ਖਾ ਕੇ ਦਰਦ ਹੋਣ ਦਾ ਪ੍ਰੋਬਲਮ ਹੈ। ਇੱਕ ਚੀਜ਼ ਹੋਰ ਦੇਖੋ, ਪੱਖਾ ਦੇਖੋ ਤੁਸੀਂ ਲੰਗਰ ਹਾਲ 'ਚ, ਜਹਾਜ਼ ਵਾਲੇ ਫਰ ਨੇ, ਇਕੱਲੇ ਹੀ ਬਹੁਤ ਹੈ ਜੀ ਇਹ ਤਾਂ।
ਜ਼ੂਮ ਕਰ ਦੋ।
ਜ਼ੂਮ ਕਰ ਦਈਏ। ਲਓ ਜੀ, ਦੇਖੋ ਪੱਖਾ, ਚਾਹਾਂ ਨਾਲ ਲੰਗਰ ਚੱਲ ਰਿਹਾ ਹੈ। ਦਿੱਲੀ ਦੇ ਦਿਲ 'ਚ ਪਹੁੰਚ ਚੁੱਕੇ ਆ। ਬਾਹਲੀਆਂ ਤੰਗ ਗਲੀਆਂ ਨੇ, ਮਸਾਂ ਲੰਘ ਕੇ ਆਏ। ਇਹ ਚੀਜ਼ਾਂ ਆਪਾਂ ਨੂੰ ਦੇਖਣੀਆਂ ਚਾਹੀਦੀਆਂ ਨੇ ਇੱਕ ਵਾਰੀ, ਕਿਹੋ ਜਿਹੇ ਮਾਹੌਲ 'ਚ ਦੁਨੀਆ ਰਹਿ ਰਹੀ ਹੈ। ਪਤਾ ਨਹੀਂ ਕਿੰਨੇ ਕੁ ਘਰ ਨੇ ਥੋੜ੍ਹੀ ਥੋੜ੍ਹੀ ਜਗ੍ਹਾ 'ਚ, ਜਮੀ ਛੋਟੇ ਛੋਟੇ ਜਗ੍ਹਾ 'ਚ, ਬਹੁਤ ਤੰਗ ਗਲੀਆਂ ਨੇ। ਇੱਥੇ ਵੀ ਲੋਕ ਗੁਜ਼ਾਰੇ ਕਰਦੇ ਨੇ ਵਿਚਾਰੇ।
ਆ ਵੀ ਜ਼ਿੰਦਗੀ ਹੈ ਦੇਖੋ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ।
ਦੋਨੇ ਰੱਖ ਦੇ ਨਾ ਮੁਝੇ।
ਲਓ ਜੀ, airport ਪਹੁੰਚ ਚੁੱਕੇ ਆਪਾਂ ਟਰਮੀਨਲ ਥ੍ਰੀ ਤੇ। ਇੱਥੋਂ ਦੇਖਦੇ ਹਾਂ। ਚਲੋ ਜੀ, ਅੱਗੇ ਲੈ ਚੱਲੋ, ਅੱਗੇ ਲੈ ਚੱਲੋ।
ਚੱਲਾਂਗੇ, ਲਵਾਉਣੇ ਆ ਬਸ ਚੱਲ।
ਹੂੰ ਇਹ ਦਿੱਲੀ ਦਾ ਪਹਾੜ ਆ ਜੀ, ਜਿੱਥੇ ਦਿੱਲੀ ਦਾ ਸਾਰਾ ਕੂੜਾ ਕਰਕਟ ਲਾਟਰਮ ਸ਼ਾਟਰਮ ਇਕੱਠਾ ਕਰਿਆ ਹੋਇਆ। ਇਹ ਪਹਾੜੀ ਇਲਾਕਾ ਆ ਗਿਆ ਦਿੱਲੀ ਦਾ। ਆਇਓ ਜਰੂਰ, ਘੁੰਮ ਕੇ ਜਾਇਓ ਉੱਥੇ।
ਪਹਿਲਾਂ
ਲਓ ਜੀ, ਪੰਜ ਵੱਜ ਕੇ ਬਵੰਜਾ ਮਿੰਟ ਹੋ ਗਏ ਆਪਾਂ ਨੂੰ ਆਏ ਨੂੰ ਤਾਂ ਉਰੇ ਟਾਈਮ ਹੋ ਗਿਆ। ਕਿੰਨੇ ਵਜੇ ਪਹੁੰਚ ਗਏ ਤੇ ਆਪਾਂ? ਚਾਰ ਵਜੇ ਹਨਾ?
ਹਾਂ।
ਪੰਜ ਵੱਜ ਗਏ, ਦੋ ਘੰਟੇ ਹੋ ਗਏ ਆਪਾਂ ਨੂੰ ਆਏ ਨੂੰ।
ਹਾਂ, ਦੋ ਘੰਟੇ ਹੋ ਗਏ, ਇਉਂ ਇੱਕ ਘੰਟਾ ਪੰਜਾਹ ਕੁ ਮਿੰਟ ਹੋ ਗਏ।
ਦੋ ਘੰਟੇ ਹੋ ਗਿਆ ਇਹਨੂੰ। ਇੱਕ ਇੱਕ ਸਰਪ੍ਰਾਈਜ਼ ਤਾਂ, ਦੋ ਸਰਪ੍ਰਾਈਜ਼ ਦੇਣੇ ਤੇ ਤੁਹਾਨੂੰ ਅੱਜ ਹਨਾ। ਇੱਕ ਸਰਪ੍ਰਾਈਜ਼ ਤਾਂ ਆਪਣਾ ਇਹ ਸੀ ਵੀ ਜਿੱਥੇ ਆਪਾਂ ਨੇ ਉਹ
ਇੱਕ ਤਾਂ ਚੰਗਾ, ਇੱਕ ਮਾੜਾ ਹੈ।
ਇੱਕ ਚੰਗਾ ਇੱਕ ਮਾੜਾ ਹੈ।
ਹੂੰ ਇੱਕ ਤਾਂ ਬੈਡ ਨਿਊਜ਼ ਹੈ, ਇੱਕ ਗੁੱਡ ਨਿਊਜ਼ ਹੈ।
ਪਹਿਲਾਂ ਦੱਸੋ ਕਿਹੜਾ ਦਈਏ? ਇੱਕ ਗੁੱਡ ਨਿਊਜ਼। ਪਹਿਲਾਂ ਆਪਾਂ ਬੈਡ ਨਿਊਜ਼ ਦੇ ਦਈਏ ਨਾ।
ਦੱਸੋ ਜੀ, ਪਹਿਲਾਂ ਬੈਡ ਦੱਸੀ ਇੱਕ।
ਪਹਿਲਾਂ ਪਹਿਲਾਂ ਬੈਡ ਬੈਡ ਹੀ ਸਹੀ ਹੈ, ਆਪਾਂ ਨੂੰ ਵੀ ਬੈਡ ਚੀਜ਼ਾਂ ਵਧੀਆ ਲੱਗਦੀਆਂ ਨੇ ਹਨਾ, ਬੈਡ ਚੀਜ਼ਾਂ ਆਪਾਂ ਨੂੰ ਵਧੀਆ ਲੱਗਦੀਆਂ ਨੇ ਹਨਾ।
ਹਾਂ ਹਾਂ, ਚਲੋ ਜਿਹੜੀ ਸਾਡੇ ਨਾਲ ਕੋਈ ਐਕਸੀਡੈਂਟ ਹੋਇਆ ਤੁਹਾਨੂੰ ਦੱਸਦੇ ਸੀ।
ਤੇ ਉਹ ਇਨਸੀਡੈਂਟ ਹੁੰਦੇ ਨੇ ਜਿਹੜੇ ਸਾਡੇ ਨਾਲ ਅਚਾਨਚੱਕ, ਜ਼ਿੰਦਗੀ ਦੇ ਤਜਰਬੇ, ਜਿਹਨੂੰ ਤਜਰਬੇ ਕਹਿੰਦੇ ਨੇ ਆਪਾਂ,
ਹਾਂ, ਇਹ ਤੁਹਾਨੂੰ ਵੀ ਇਹ ਸੇਧ ਮਿਲੂਗੀ ਤੁਹਾਨੂੰ।
ਜ਼ਿੰਦਗੀ ਦੇ ਤਜਰਬੇ ਨੇ ਇਹ ਤਜਰਬੇ ਜਿਹੜੇ ਸਾਡੇ ਨਾਲ ਹੁੰਦੇ ਨੇ ਨਾ। ਬਾਬੇ ਦਾ ਫੋਨ ਆ ਗਿਆ, ਚਲੋ।
ਚਲੋ ਤੁਹਾਨੂੰ ਵੀ ਇਹ ਚੋਂ ਸੇਧ ਮਿਲ ਜੂਗੀ ਕੋਈ।
ਹਾਂ, ਪਹਿਲਾ ਬੈਡ ਨਿਊਜ਼ ਇਹ ਹੈ ਵੀ ਜਿੱਥੇ ਆਪਾਂ ਬਾਬਾ ਜੀ ਨੂੰ ਚਾੜ ਕੇ ਆਏ ਸੀ ਟਰਮੀਨਲ ਨੰਬਰ ਤਿੰਨ ਤੇ, ਉੱਥੇ ਆਪਣੇ ਗੱਡੀ ਖੜਾਈ ਤੇ ਆਪਣੀ ਗੱਡੀ ਚੱਕ ਕੇ ਲੈ ਗਏ ਉਹ airport ਵਾਲੇ। airport ਵਾਲੇ ਗੱਡੀ ਚੱਕ ਕੇ ਲੈ ਗਏ, ਉਹ ਲੈ ਗਏ ਟਰਮੀਨਲ ਨੰਬਰ ਦੋ ਤੇ।
ਟ੍ਰੈਫਿਕ ਪੁਲਿਸ ਹੁੰਦੀ ਜਿਹੜੀ ਉੱਥੇ
ਉੱਥੇ ਲੈ ਕੇ ਜਾ ਕੇ ਕਹਿੰਦੇ ਪਾਰਕਿੰਗ ਇੱਥੇ ਕਰਨੀ ਨਹੀਂ ਹੈਗੀ, ਪਤਾ ਨਹੀਂ ਕਿਵੇਂ ਸਿਸਟਮ ਦੀ। ਮੈਂ ਤਾਂ ਪਹਿਲਾਂ ਬਹੁਤ ਵਾਰੀ ਜਾ ਆਇਆ ਵੈਸੇ, ਮੇਰੇ ਨਾਲ ਕਦੇ ਹੋਇਆ ਨਹੀਂ ਹੈਗਾ ਐਵੇਂ। ਫੇਰ ਅਸੀਂ ਉੱਥੇ ਪਤਾ ਕਰਿਆ ਵੀ ਕਿਹਦੇ ਕਿਹਦੇ ਕੋਲ ਹੋਊਗਾ ਹਨਾ ਇਹ, ਵੀ ਕੌਣ ਲੈ ਕੇ ਗਿਆ। ਉਹ ਉੱਥੇ ਪੁਲਿਸ ਵਾਲੇ ਸੀ ਜਿਹੜੇ ਸਿਕਿਉਰਿਟੀ ਵਾਲੇ ਸੀ ਜੋ ਵੀ ਸੀ, ਤੇ ਉਹ ਕਹਿੰਦੇ ਵੀ ਟਰਮੀਨਲ ਨੰਬਰ ਦੋ ਤੇ ਉੱਥੇ ਆਫੀਸਰ ਬਹਿੰਦਾ ਕੋਈ ਜਿਹੜਾ ਇਹ ਇਹ ਚੱਕ ਚਕਈਏ ਵਾਲਾ ਕੰਮ ਕਰਦੇ ਨੇ ਜਿਹੜੇ। ਫਿਰ ਅਸੀਂ ਉਹਨਾਂ ਕੋਲ ਗਏ, ਉੱਥੇ ਜਾ ਕੇ ਤੁਰ ਕੇ ਗਏ, ਉਹ ਰਾਣੀ ਸੁੰਦਰ ਆਪਣੀ ਲਾਈ ਖੜੀ ਤੇ ਉੱਥੇ ਪੈਰਾਂ 'ਚ ਬੇੜੀਆਂ ਬੰਨ੍ਹ ਰਖੀਆਂ ਨੇ ਵਿਚਾਰੀ ਦੇ, ਪਤਾ ਨਹੀਂ ਕਿਵੇਂ ਲੈ ਕੇ ਚੱਕ ਕੇ ਇਹਨੂੰ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਗਿਣਿਆ, ਉਦੋਂ ਬਾਅਦ 'ਚ ਉਹਨਾਂ ਨੇ ਜੀ ਨੌ ਸੌ ਰੁਪਏ ਦਾ ਸਾਨੂੰ ਚਲਾਨ ਦਿਓ ਕਿਤਾ। ਕਹਿੰਦੇ ਨਹੀਂ ਤਾਂ ਤੁਹਾਡਾ ਆਹ ਕਰਦੇ ਆ ਲਾਇਸੈਂਸ, ਲਾਇਸੈਂਸ ਕੀ ਕਹਿੰਦੇ, ਬੈ- ਉਹ ਕਰ ਸੀਜ਼ ਕਰ ਦਿੰਦੇ, ਸੀਜ਼ ਕਰ ਦਿੰਦੇ ਜਾਂ ਕਹਿੰਦੇ ਕੋਰਟ ਕੇਸ ਪਾ ਦਿੰਦੇ ਹੋ।
ਸੀਜ਼ ਕਰਦੇ ਨੇ।
ਫਿਰ ਨਿਮਾਣੀਆਂ ਜਿੰਦਾਂ ਦੀਆਂ ਹੋਰ ਕਰਦੀਆਂ ਵੀ ਕੀ। ਹੂੰ ਤੇ ਅਸੀਂ ਫਿਰ ਉੱਥੋਂ ਚਲਾਨ ਭਰ ਕੇ ਅਸੀਂ ਉੱਥੇ ਦੱਸਿਆ ਤਾਂ ਨਹੀਂ ਕਿਉਂਕਿ ਪਤਾ ਹੀ ਆ ਤੁਹਾਨੂੰ ਟੈਨਸ਼ਨ ਪੈ ਜਾਂਦੀ ਹੈ ਨਾ ਵੀ ਪਤਾ ਨਹੀਂ ਕੀ ਹੋ ਗਿਆ। ਅਸੀਂ ਤਾਂ ਗੱਡੀ ਪਹਿਲਾਂ ਤਾਂ ਪੰਦਰਾਂ ਵੀਹ ਮਿੰਟ ਤਾਂ ਗੱਡੀ ਇਹ ਲੱਭੀ ਗਏ ਉੱਥੇ ਵੀ ਕਿਤੇ ਉੱਪਰ ਨਾ ਖੜਾਤੀ ਹੋਵੇ, ਨੀਚੇ ਨਾ ਖੜਾਤੀ ਹੋਵੇ, ਪਰ ਜਦੋਂ ਜਿਹੜੀ ਮੇਨ ਗੱਲ ਬਣੀ ਉਹ ਗੱਲ ਇਹ ਬਣੀ ਵੀ ਆਪਣੇ ਧੱਕਾ ਹੋ ਗਿਆ।
ਸਾਡੇ ਨਾਲ ਧੱਕਾ ਹੋ ਗਿਆ, ਸਾਨੂੰ ਪਤਾ ਹੀ ਨਹੀਂ।
ਉਹ ਕਹਿੰਦੇ ਪੁਲਿਸ ਵਾਲੇ ਕਹਿੰਦੇ ਸਾਡਾ ਚੱਲਦਾ ਇਹ ਧੱਕਾ, ਅਸੀਂ ਤਾਂ ਕਰਦੇ। ਮੈਂ ਧੱਕਾ ਤਾਂ ਬਈ ਸਾਡੇ ਤੇ ਤਾਂ ਕੀ ਧੱਕਾ ਚਲਾਉਂਗੇ, ਸਾਡੇ ਵਾਲੇ ਧੱਕੇ ਦਾ ਉਹ ਜਿਹੜਾ ਤਾਹਾਂ ਵਾਲਾ ਬੈਠਾ ਉਹ ਧੱਕੇ ਬਹੁਤ ਵਧੀਆ ਚਲਾ ਦਿੰਦਾ ਜੇ ਸਾਡੇ ਨਾਲ ਕੋਈ ਮਾੜਾ ਕਰਦਾ, ਨਜ਼ਾਰੇ ਲਿਆਉਂਦਾ ਦੂਜੇ ਬੰਦੇ ਨੂੰ।
ਹੂੰ।
ਚਲੋ ਦੂਜੀ ਆਪਾਂ ਖੁਸ਼ਖਬਰੀ ਹੁਣ ਤੁਹਾਨੂੰ ਦਿੰਨੇ ਆ ਤੇ ਬਾਬਾ ਫੜੂਗਾ ਫੋਨ, ਹਨਾ ਸ਼ੂਟ ਕਰੇਗਾ ਤੂੰ?
ਹਾਂ,
ਲਓ ਜੀ, ਦੂਜੀ ਖੁਸ਼ਖਬਰੀ ਇਹ ਹੈ ਵੀ ਜਿਹੜਾ ਸਰਪ੍ਰਾਈਜ਼ ਸੀ ਤੁਹਾਡਾ ਵੀ ਆਪਾਂ ਟੈਟੂ ਬਣਾਇਆ ਅੱਜ। ਕੋਈ ਇਹ ਇਤਿਹਾਸ ਨਹੀਂ ਹੈਗਾ ਜਾਂ ਕੋਈ ਆਪਾਂ ਕਹਿੰਦੇ ਵੀ ਕਿਸੇ ਦੀ ਕੋਈ ਯਾਦ ਹੁੰਦੀ ਹੈ ਜਾਂ ਮਤਲਬ ਕੋਈ ਮਿੱਥ ਕੇ ਬਣਾਇਆ, ਕੁਝ ਨਹੀਂ ਬਣਾਇਆ। ਆਪਾਂ ਨੂੰ ਵਧੀਆ ਲੱਗੀ ਇਹ ਚੀਜ਼। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਦਰਦ ਬਹੁਤ ਹੋ ਰਿਹਾ, ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਬਹੁਤ ਜ਼ਿਆਦਾ ਹੱਥ ਤੇ ਬਲੱਡ ਨਿਕਲਿਆ ਹੋਇਆ ਇਹਦੇ ਚੋਂ। ਸਾਰੇ ਜਣੇ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗਦਾ। ਇਹ ਤਾਂ ਹੌਲੀ ਹੌਲੀ ਆਪਾਂ ਜਦੋਂ ਬਣ ਗਈ ਗੱਲ ਇਹਦੀ ਫੇਰ ਸੋਹਣਾ ਲੱਗੂਗਾ। ਇੱਥੇ ਪਵਾਤਾ ਔਨ ਸਿੱਧਾ, ਵੈਸੇ ਔਨ ਟੇਢਾ ਨਹੀਂ ਹੈਗਾ, ਹੱਥ ਟੇਢਾ ਸੀ ਮੇਰਾ। ਔਨ ਹੰਟ ਵੀ ਆਪਾਂ ਸ਼ਿਕਾਰ ਤੇ ਰਹਿਣਾ, ਸ਼ਿਕਾਰ ਤੇ ਤਾਂ ਰਹਿਣੇ ਆ, ਪਰ ਸਾਡੇ ਨਾਲ ਪੁਲਿਸ ਵਾਲੇ ਅੱਜ ਸ਼ਿਕਾਰ ਤੇ ਰਹਿ ਗਏ ਸੀ। ਤੁਸੀਂ ਦੱਸਿਓ ਵੀ ਕਿਵੇਂ ਲੱਗਦਾ, ਸੋਹਣਾ ਲੱਗਦਾ ਟੈਟੂ?
ਪੁਲਿਸ ਵਾਲੇ ਨੇ ਸਾਡਾ ਸ਼ਿਕਾਰ ਕਰ ਗਏ।
ਆਪਾਂ ਫਿਰ ਹੋਰ ਟੈਟੂ ਬਣਵਾਉਣ ਬਾਰੇ ਸੋਚਾਂਗੇ। ਵੈਸੇ ਮੇਰਾ ਮਾਈਂਡ ਤਾਂ ਹੈਗਾ ਬਣਾਉਣ ਨੂੰ, ਉਹ ਵੀ ਸਰਪ੍ਰਾਈਜ਼ ਹੈ, ਤੁਹਾਨੂੰ ਫੇਰ ਦੱਸਾਂਗੇ। ਅੱਜ ਵਾਲਾ ਸਰਪ੍ਰਾਈਜ਼ ਤੁਸੀਂ ਦੱਸਿਓ ਵੀ ਦੋਨੇ ਕਿਵੇਂ ਲੱਗੇ, ਗੁੱਡ ਨਿਊਜ਼ ਤੇ ਬੈਡ ਨਿਊਜ਼। ਤੇ ਖਾਦਾ ਪੀਤਾ ਸੀ ਨੇ, ਜਿਹੜੀ ਸੱਚਾਈ ਦੀ ਗੱਲ ਆ, ਕੁਛ ਨਹੀਂ ਖਾਦਾ। ਹੁਣ ਪਟਿਆਲੇ ਖੜੇ ਆ, ਪਟਿਆਲੇ ਇੱਥੇ ਦੇਖਦੇ ਨੇੜੇ ਤੇੜੇ ਕੁਛ ਖਾਵਾਂਗੇ, ਉਦੋਂ ਬਾਅਦ ਚ ਘਰ ਨੂੰ ਚਾਲੇ ਪਾਵਾਂਗੇ, ਫਿਰ ਆਰਾਮ ਨਾਲ ਚੱਲਾਂਗੇ। ਬਾਬੇ ਨੀਂਦ ਤਾਂ ਨਹੀਂ ਆ ਰਹੀ ਹਨਾ?
ਨੋ ਨੋ ਨੋ।
ਠੀਕ ਹੈ, ਮੈਨੂੰ ਤਾਂ ਨੀਂਦ ਮੇਰੀ ਤਾਂ ਡਾਤੀ ਉਹ ਭਾਈ ਨੇ ਮਾਰ ਮਾਰ ਸੂਈਆਂ। ਚਲੋ ਉਹਨਾਂ ਹਨਾ, ਜੇ ਆਪਣੇ ਕੋਈ ਸ਼ੌਂਕ ਪੂਰਾ ਕਰਨਾ ਹੈ, ਆਪਾਂ ਕੋਈ ਚੀਜ਼ ਪ੍ਰਾਪਤ ਕਰਨੀ ਚਾਹੁੰਦੇ ਆ, ਅਗਰ ਕੁਝ ਪਾਓਗੇ ਤਾਂ ਕੁਝ ਖੋਣਾ ਪੜੇਗਾ।
ਉਹਨਾਂ ਦਾ ਤਾਂ ਕੰਮ। ਹਾਂ,
ਜੇ ਆਪਾਂ ਟੈਟੂ ਬਣਵਾਇਆ ਤਾਂ ਉਹਦੇ ਤੇ ਦਰਦ ਵੀ ਤਾਂ ਹੋਇਆ। ਮੈਨੂੰ ਸੋਹਣੀ ਲੱਗੀ ਇਹ ਚੀਜ਼ ਵੈਸੇ। ਮੈਂ ਬਾਈ ਹੋਰਾਂ ਦੀਆਂ ਰੀਲਾਂ ਦੇਖਦਾ ਹੁੰਦਾ ਸੀ, ਪਟਿਆਲੇ ਆਪਣਾ ਜਿੱਥੇ ਫੇਸ ਟੂ ਹੈ, ਨਵਾਂ ਬੱਸ ਸਟੈਂਡ ਬਣਿਆ ਹੋਇਆ, ਉਹਦੇ ਨੇੜੇ ਤੇੜੇ ਹੈ ਜੈਡ ਬਲੈਕ ਟੈਟੂ। ਬਹੁਤ ਵਧੀਆ ਇਨਸਾਨ ਹੈ ਵਿਚਾਰਾ ਬਾਈ, ਬਹੁਤ ਵਧੀਆ ਕੇਅਰ ਕਰਦਾ, ਇਹੋ ਜਿਹੀ ਗੱਲ ਨਹੀਂ।
ਮਿਲਨਸਾਰ ਬੰਦਾ।
ਹਾਂ, ਆਪਣੇ ਵਰਗੀ ਮਿਲਵਰਤਨ ਵਾਲਾ ਬੰਦਾ।
ਹਾਂ।
ਆਪਾਂ ਵੀ ਪਿਆਰ ਵਾਲੀ, ਆਪਾਂ ਕਿਹੜਾ ਕਿਸੇ ਦਾ ਮਾੜਾ ਕਰਦੇ ਹਾਂ, ਕੋਈ ਪੁੱਠਾ ਨਹੀਂ ਬੋਲਦਾ। ਬਹੁਤ ਵਧੀਆ ਪਿਆਰ ਨਾਲ ਮਿਲਦਾ ਬਾਈ, ਬਹੁਤ ਵਧੀਆ, ਇਹੋ ਜਿਹੀ ਗੱਲ ਨਹੀਂ, ਰਿਸਪੈਕਟ ਬਹੁਤ ਕਰਦਾ ਬਾਈ। ਤੇ ਆਪਣਾ ਇਹ ਟੈਟੂ ਸਕਸੈਸ ਹੋ ਜੇ ਇੱਕ ਵਾਰੀ। ਆਹ ਦੇਖੋ ਬਲੱਡ ਨਿਕਲਣ ਲੱਗ ਰਿਹਾ ਹਜੇ ਵੀ, ਕੋਈ ਗੱਲ ਨਹੀਂ, ਨਿਕਲੀ ਜਾਣ ਦੋ, ਐਡੇ ਕਿੱਡੇ ਖਬਰ ਐਦੂ ਐਦੂ ਵੱਡੇ ਵੱਡੇ ਦਰਦ ਮੈਂ ਦੇਖੇ ਹੋਏ ਨੇ ਜ਼ਿੰਦਗੀ 'ਚ, ਇਹ ਤਾਂ ਬਲੱਡ ਆ ਹੋਇਆ ਨਹੀਂ ਗੱਲ।
ਹੂੰ।
ਚਲੋ ਆਪਾਂ ਹੁਣ ਖਾਣੇ ਪੀਣੇ ਕੁਝ ਦੇਖਦੇ ਹਾਂ ਉਰੇ ਕੁੱਤੇ ਭਕਾਈ ਕਰਕੇ ਪਟਿਆਲੇ 'ਚ। ਆਪਣਾ ਤਾਂ ਕੰਮ ਇਹੀ ਹੈ ਨਾ ਤਾਂ ਟੇਕ ਆ। ਉਹ ਜਿਵੇਂ ਆਪਾਂ ਉਹ 'ਚ ਕਿਹਾ ਨਹੀਂ ਤੇ ਬਾਬੇ ਜਿੱਦੇ ਸਰਵਿਸ ਕਰਾਈ ਹੈ ਗੱਡੀ ਦੀ ਵੀ ਕੁੱਤੇ ਵਾਲੀ ਹੱਡੀ ਲੱਗੀ ਹੋਈ ਹੈ, ਆਪਣੇ ਕੁੱਤੇ ਵਾਲੀ ਹੱਡੀ ਹੈ
ਹੂੰ ਹਾਂ, ਸਹੀ ਬਾਤ ਹੈ, ਸਹੀ ਹੈ।
ਹਨਾ। ਖੜਦੇ ਨਹੀਂ ਨਾ ਤਾਂ ਰਾਤ ਸੋਏ ਨਾ ਹੁਣ ਸੌਣ ਸੂਣ ਦਾ ਤਾਂ ਚੱਲ ਬਾਬਾ ਤਾਂ ਆਪਾਂ ਕਹਿ ਦਈਏ ਵੀ ਬਾਬੇ ਨੂੰ ਤਾਂ ਨੀਂਦ ਆ ਸਕਦੀ, ਪਰ ਮੈਂ ਤਾਂ ਡਾਤੀਆਂ ਨੀਂਦਾਂ। ਮੇਰਾ ਤਾਂ ਕੁਦਰੇ ਉੱਥੇ ਕਿਉਂਕਿ ਮੈਨੂੰ ਪ੍ਰੋਬਲਮ ਹੈ ਥੋੜਾ ਜਿਹਾ ਘਬਰਾਹਟ, ਬੀ ਪੀ ਜਿਹਾ ਵੱਧ ਜਾਂਦਾ ਉੱਥੇ, ਘਬਰਾਹਟ ਘਬਰੂਟ ਜੀ ਹੋ ਗਈ ਸੀ, ਤਾਂ ਕਰਕੇ ਫਿਰ ਪੈ ਗਿਆ ਮੈਂ ਪੰਦਰਾਂ ਵੀਹ ਮਿੰਟ ਪਿਆ ਰਿਹਾ। ਬਹੁਤ ਵਧੀਆ ਕੰਮ ਕਰਿਆ ਬਾਈ ਨੇ। ਬਾਕੀ ਆਪਾਂ ਰਿਜ਼ਲਟ ਦੇਖਦੇ ਹਾਂ ਤਾਂ ਕਹੇ ਜਾਂਦਾ, ਤੁਹਾਨੂੰ ਸ਼ੇਅਰ ਕਰਾਂਗੇ ਫਿਰ ਤੁਹਾਡੇ ਨਾਲ, ਠੀਕ ਹੈ ਜੀ। ਤੇ ਹੁਣ ਆਪਾਂ ਰਾਣੀ ਸੁੰਦਰ ਆਪਣੀ ਇੱਥੋਂ ਲੈ ਕੇ ਆਪਾਂ ਚੱਲਦੇ ਹਾਂ ਉੱਥੇ।
ਚਲਦੇ ਹਾਂ, ਚਲੋ ਚਲਾਈਏ।
ਹਾਂਜੀ, ਇਹ ਤਾਂ ਪਟਿਆਲੇ ਹੀ ਫਿਰਦੇ ਆ, ਨੌ ਵੱਜ ਰਹੇ ਨੇ। ਅਸੀਂ ਲੰਘਾ ਦਾਂਗੇ ਜ਼ਿੰਦਗੀ ਸੜਕਾਂ ਤੇ, ਬਾਬੇ ਨੂੰ ਤੰਗ ਕਰ ਰੱਖਿਆ ਵਿਚਾਰੇ ਨੂੰ।
ਨੋ ਤੰਗ ਤਾਂ ਕਰ ਰਹੇ ਹੁਣ ਆਪਾਂ, ਹਾਂ ਤੰਗ ਤੰਗ ਨਹੀਂ ਹੁੰਦੇ।
ਹੁਣ ਤਾਂ ਆਇਆ ਕਰੂਗਾ ਆਪਣੀ ਵੀਡੀਓ 'ਚ ਉੱਡਦਾ ਬਾਜ। ਚਲੋ ਜੀ, ਲੰਘ ਗਈ ਟ੍ਰੇਨ, ਆਪਾਂ ਵੀ ਚੱਲਦੇ ਹਾਂ। ਦਸ ਵੱਜ ਕੇ ਨੌ ਮਿੰਟ ਹੋ ਗਏ, ਆਪਾਂ ਪਹੁੰਚਣ ਵਾਲੇ ਘਰੇ। ਹਨੇਰਾ ਵਾਲਾ ਹੋ ਗਿਆ ਕਿਉਂਕਿ ਆਪਣੇ ਟੈਟੂ ਕਰਕੇ ਉੱਥੇ ਟਾਈਮ ਲੱਗ ਗਿਆ ਆਪਾਂ ਨੂੰ। ਬਾਕੀ ਟੈਟੂ ਦੱਸਿਓ ਤੁਸੀਂ ਕਿਵੇਂ ਸੋਹਣੀ ਬਣ ਗਈ ਗੱਲਬਾਤ, ਜੇ ਸੋਹਣੀ ਬਣ ਗਈ ਤਾਂ ਕਮੈਂਟ ਕਰਿਓ ਜਰੂਰ, ਦੱਸਿਓ ਵੀ ਕਿਵੇਂ ਲੱਗਦਾ ਟੈਟੂ ਆਪਣਾ। ਸ਼ੌਂਕ ਸੀ ਪੂਰਾ ਕਰਿਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ। ਬਾਕੀ ਬਾਜ ਵੀ ਦਬੀ ਪਈ ਆ, ਜਾ ਕੇ ਬਸ ਰੋਟੀ ਖਾ ਕੇ ਸੋਵਾਂਗੇ ਕਿਉਂਕਿ ਬਹੁਤ ਜ਼ਿਆਦਾ ਥੱਕੇ ਪਿਆ, ਨਜਾਇਜ਼ ਥੱਕ ਗਏ, ਜਮੀ ਨਹੀਂ ਟੇਕ ਹੈਗੀ ਅੱਜ ਤਾਂ। ਕੱਲ੍ਹ ਦੇ ਚੱਲੇ ਹੋਏ ਥੋੜੇ ਚੌਵੀ ਚੌਵੀ ਘੰਟਿਆਂ ਤੋਂ ਤਾਂ ਜ਼ਿਆਦਾ ਹੀ ਲੰਘ ਗਿਆ, ਅਸੀਂ ਫਿਰਦੇ ਹਾਂ ਕੁੱਤੇ ਭਕਾਈਆਂ 'ਚ। ਪਿੰਡ ਪਹੁੰਚਣ ਵਾਲੇ ਆ, ਹੋਪ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵੀਡੀਓ ਆਪਣੀ ਵਧੀਆ ਲੱਗੀ ਹੋਊਗੀ। ਸਾਰੇ ਸਪੋਰਟ ਕਰਿਓ, ਸ਼ੇਅਰ ਕਰਿਓ, ਲਾਈਕ ਸਬਸਕ੍ਰਾਈਬ ਕਰਿਓ ਚੈਨਲ ਨੂੰ, ਇੱਦਾਂ ਹੀ ਪਿਆਰ ਦਿੰਦੇ ਰਹੋ। ਆਪਾਂ ਮਿਲਾਂਗੇ ਕਦੇ ਦੁਬਾਰਾ ਫੇਰ ਵਧੀਆ ਜਿਹੀ ਵੀਡੀਓ 'ਚ, ਉਦੋਂ ਤੱਕ ਲਈ ਸਾਰੇ ਖੁਸ਼ ਰਹੋ, ਹੱਸਦੇ ਵਸਦੇ ਰਹੋ। Bye bye.